ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਨਾ ਆਹ ਪਾਰਸਲ ਆਇਆ ਸੀਗਾ ਜੀ, ਇਹ ਮੰਗਵਾਇਆ ਸੀਗਾ ਆਪਾਂ ਲੁਧਿਆਣੇ ਤੋਂ ਲੈਸਾਂ, ਤੇ ਆਪਾਂ ਇਹਨੂੰ ਓਪਨ ਕਰਦੇ ਸੀਗੇ ਜੀ। ਸਟਾਪ ਕਰਿਓ ਵੀਡੀਓ। ਕਰ ਲਿਆ ਜੀ?
ਹੂੰ।
ਉਹ ਗੋਲੀਆਂ ਸੀ ਤੇ ਮਲਟੀ ਪਾਊਡਰ ਨਾਲ ਹੀ ਆ, ਇਹ ਪਾਈ ਹੋਈ ਆ, ਵਿੱਚ ਬੈਗ ਦੇ ਨਾਲ ਹੀ ਸੀ। ਆਹ ਲਓ, ਸਾਰੇ। 10 ਰੰਗ ਆਪਣੇ ਆਹ ਸੀਗੇ, 3, 6, 3, 9, 1, 10। 10 ਹੀ ਰੰਗ ਆਪਣੇ ਆ ਗਏ। 2, 4, 6, 7, 8, 9 ਤੇ 10। ਦੋ ਆਪਣੀਆਂ ਇਹ ਸ਼ੇਡਾਂ ਮਲਟੀ ਤੇ ਦੂਜੀ ਬੈਗ ਦੇ ਕਲਰ ਸੀਗੇ 4, 5, 6, 7, ਬਸ ਸੱਤ ਰੰਗ ਇਹ ਸੀਗੇ। ਉੱਪਰਲੇ ਸੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
11, 12, 13, ਇੱਕ ਜਿਗ ਜੈਗ ਦਾ ਨਿਕਲਿਆ। ਆਹ ਕਿੰਨੇ ਨੇ? 5, 10, 14 ਰੰਗ ਪਾਈਪਿੰਗ ਦੇ ਆ ਜੀ, 8 ਜਿਗ ਜੈਗ ਦੇ ਆ ਤੇ ਸਾਈਡ ਵਿੱਚ ਵਾਲੇ ਕੱਟ ਵਾਲੇ 10 ਰੰਗ ਆ, 10 ਰੰਗ ਸਾਈਡ ਪਾਈਪਿੰਗ ਹੈ, ਦੋ ਗੋਲਡਨ ਹੈ, ਇੱਕ ਇਹ ਵਾਲੀ ਹੈ ਜੀ, ਦੋ ਇਹ ਵਾਲੀਆਂ ਚੀਜ਼ਾਂ। ਇਹ ਆਪਾਂ ਮੰਗਾਈਆਂ ਜੀ ਲੁਧਿਆਣੇ ਤੋਂ ਤੇ ਆਪਣਾ ਪਾਰਸਲ ਵਧੀਆ ਪਹੁੰਚ ਗਿਆ। ਨਹੀਂ ਜੀ, ਲੁਧਿਆਣੇ ਤੋਂ ਨਹੀਂ, ਸੌਰੀ, ਲੁਧਿਆਣਾ ਸੁਨਾਮ ਲੈਸ ਤੋਂ ਜੀ, ਉੱਥੋਂ ਮੰਗਵਾਈਆਂ ਇਹ ਤੇ ਬਹੁਤ ਵਧੀਆ, ਠੀਕ ਰੇਟ ਹੈ, ਬਹੁਤ ਸੋਹਣੀਆਂ ਲੱਗੀਆਂ ਜੀ ਆਪਾਂ ਨੂੰ। ਆਪਾਂ ਦੂਜੀ ਵਾਰ ਮੰਗਵਾਈਆਂ ਜੀ। ਚੀਜ਼ ਬਹੁਤ ਵਧੀਆ ਹੁੰਦੀ ਹੈ। ਆਪਾਂ ਪਰਸੋਂ ਹੀ ਇਹਨਾਂ ਨੂੰ ਪੈਸੇ ਪਾਏ ਸੀਗੇ, ਯਾਨੀ ਕਿ ਪਰਸੋਂ ਕੀ ਦਿਨ ਸੀਗਾ?
ਸ਼ੁੱਕਰਵਾਰ, ਸ਼ੁੱਕਰਵਾਰ ਨੂੰ ਕਿ ਵਾਰ ਨੂੰ?
ਅੱਜ ਸੋਮਵਾਰ, ਵਾਰ ਨੂੰ ਪਾਈ ਸੀ ਜੀ ਪੇਮੈਂਟ ਆਪਾਂ ਇਹਨਾਂ ਨੂੰ ਤੇ ਕੱਲ ਸੰਡੇ ਸੀਗਾ ਤੇ ਅੱਜ ਹੈਗਾ ਸੋਮਵਾਰ, ਆਪਣੇ ਕੋਲ ਸਮਾਨ ਪਹੁੰਚ ਗਿਆ। ਸਮਾਨ ਆਪਣੇ ਕੋਲ ਘੰਟਾ ਕੁ ਲੇਟ ਆਇਆ ਤੇ ਬਸ ਫਿਰ ਵੀ ਬਹੁਤ ਸਪੀਡ ਨਾਲ ਪਹੁੰਚ ਗਿਆ ਜੀ ਤੇ ਬਹੁਤ ਵਧੀਆ ਜੀ, ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੈਂ ਦੂਜੀ ਵਾਰ ਸਮਾਨ ਮੰਗਵਾਇਆ ਇੱਥੋਂ ਤੇ ਕੁਆਲਿਟੀ ਵਧੀਆ ਹੁੰਦੀ ਹੈ, ਰੇਟ ਵੀ ਜੈਨੂਅਨ ਹੈ ਤੇ ਬਹੁਤ ਵਧੀਆ ਜੀ ਸਾਰਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਰੈੱਡ ਕਲਰ ਕਿਹਾ ਸੀ ਇੱਕ ਉਹਨਾਂ ਨੂੰ, ਉਹ ਰੈੱਡ ਨਹੀਂ ਪਾਇਆ ਹਨਾ, ਆਫ ਵਾਈਟ ਪਾਤਾ। ਜਿਗ ਜੈਗ ਤੇ ਰੈੱਡ ਲਾਇਆ ਸੀ। ਪੂਰਾ ਹਰਾ ਬਸ। ਚਲੋ ਠੀਕ ਹੈ ਜੀ, ਸਮਾਨ ਪਹੁੰਚ ਗਿਆ, ਆਪਾਂ ਕਰ ਲਈਏ ਇਹਦੀ ਸਾਂਭ ਸੰਭਾਈ। ਬਾਕੀ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਜਿਹੇ ਚਿਰ 'ਚ। ਸਹਿਜ ਆ ਗਿਆ ਸਕੂਲੋਂ, ਚਾਹ ਚੂਹ ਪੀ ਜਾਂਦਾ ਘਰੇ। ਮੈਂ ਹੁਣੇ ਦੁਬਾਰਾ ਆਈ ਹਾਂ। ਇੱਕ ਤੁਹਾਡੇ ਭਾਈ ਨੂੰ ਬੁਖਾਰ ਚੜ੍ਹਿਆ ਪਿਆ, ਉਹ ਢਿੱਲੇ ਜਿਹੇ ਹੋਏ ਪਏ, ਵਾਹਵਾ ਕੰਮ ਨਾਲ ਉਲਝੇ ਪਏ। ਚਲੋ ਠੀਕ ਹੈ ਜੀ। ਹੈਲੋ, ਹਾਂਜੀ, ਕੀ ਹਾਲ ਆ? ਤੇ ਆਪਣੇ ਕੋਲੇ ਆਈ ਹੈ ਜੀ ਪੱਛਮ ਕੋਟੀ ਬੁਣਨੀ ਜੈਂਟਸ। ਤੇ ਅੱਜ ਹੀ ਕੋਈ ਆਪਾਂ ਨੂੰ ਫੜਾ ਕੇ ਗਿਆ ਇੱਥੇ ਹੀ ਆਪਣੇ ਰਿਸ਼ਤੇਦਾਰੀ ਚੋਂ ਹੀ ਕਿਸੇ ਦੀ। ਤੇ ਹਫ਼ਤੇ 'ਚ ਹੀ ਪੂਰੀ ਕਰਨੀ ਹੈ ਇਹ ਵਾਲੀ। ਤੇ ਕੋਈ ਹਲਕੀ ਫੁਲਕੀ ਬੁਣਨੀ ਹੈ, ਕੋਈ ਜ਼ਿਆਦਾ ਡਿਜ਼ਾਈਨ ਨਹੀਂ ਪਾਉਣਾ ਹੈਗਾ। ਤੇ ਕਾਫੀ ਵਧੀਆ ਸੀਨੀਅਰ ਬੰਦੇ ਦੀ ਹੈ, ਕੱਦ ਕਾਠ ਵਾਲੇ ਦੀ। ਤੇ ਫਿਰ ਆਪਾਂ ਹੌਲੀ ਹੌਲੀ ਕਰਦੇ ਹਾਂ ਸੈਟਿੰਗ। ਤੇ ਹਫ਼ਤੇ ਦੇ ਵਿੱਚ ਕੰਪਲੀਟ ਕਰਕੇ ਆਪਾਂ ਇਹ ਦੇਣੀ ਆ। ਤੇ ਇਹ ਆਪਾਂ ਜਰਾਬ ਦਾ ਦੂਜੀ ਸਾਈਡ ਲਾਈ ਬੈਠੇ ਆ। ਤੇ ਚਲੋ ਫਿਰ ਤੁਹਾਨੂੰ ਦਿਖਾਉਣੇ ਆ ਪੱਛਮ। ਇਹ ਵਾਲੀ ਵਰਧਮਾਨ ਦੀ ਪੱਛਮ ਹੈ ਜੀ, ਵਧੀਆ ਰੰਗ ਬਹੁਤ ਪਿਆਰਾ ਹੈਗਾ। ਤੇ ਆਪਣੇ ਕੋਲੇ 6 ਕੋਲੇ ਆਏ ਆ ਇਹ, 6 ਕੋਲਿਆਂ ਦੀ ਤਾਂ ਆਰਾਮ ਨਾਲ ਬਣ ਜਾਂਦੀ ਆ। ਬਾਕੀ ਕੋਈ ਵਾਧਾ ਘਾਟਾ ਹੋ ਗਿਆ ਤਾਂ ਦੱਸ ਦਿਆਂਗੇ, ਵੈਸੇ ਕਦੇ ਘਟਦੀ ਨਹੀਂ ਹੈਗੀ, ਪੱਛਮ ਬਰੀਕ ਹੁੰਦੀ ਹੈ ਇਹ, ਬਹੁਤ ਸੋਹਣੀ ਬਣ ਜਾਂਦੀ ਹੈ ਇਹਦੇ ਨਾਲ ਚੀਜ਼। ਤੇ ਆਪਾਂ ਹਲੇ ਬੈਠੇ ਹਾਂ ਦੁਕਾਨ 'ਤੇ, ਆਪਾਂ ਹੋਰ ਲਾਤੀਆਂ ਜੀ ਲੈਸਾਂ ਜਿਹੜੀਆਂ ਲਿਆਂਦੀਆਂ ਸੀਗੀਆਂ। ਤੇ ਅੱਜ ਹੈ ਨਹੀਂ ਸੀ ਕੋਈ ਤਰਪਾਈ ਤਰਪੂਈ ਵਾਲਾ ਕੰਮ, ਫਿਰ ਆਪਾਂ ਉਹੀ ਪੂਰੀ ਕਰੀ ਜਾਂਦੇ ਸੀ ਜਰਾਬ। ਤੇ ਦਿਨ ਇੰਨਾ ਕੁ ਛਿਪ ਗਿਆ, ਇੰਨਾ ਕੁ ਹਨੇਰਾ ਹੋ ਗਿਆ। ਸਬਜ਼ੀ ਸੁਬਜ਼ੀ ਹਲੇ ਆਪਾਂ ਬਣਾਉਣੀ ਆ, ਚੱਲਦੇ ਹਾਂ ਘਰ ਨੂੰ। 6:30 ਦਾ ਟਾਈਮ ਹੋ ਗਿਆ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਆਪਣੀ ਗਲੀ 'ਚ ਹੀ ਇਸ ਵੇਲੇ ਵਾਧੂ ਬੱਚੇ ਲੰਘਦੇ ਆ, ਤੁਹਾਨੂੰ ਸੁਣਦੇ ਹੋਣੇ ਆਵਾਜ਼ਾਂ ਆਉਂਦੀਆਂ, ਕਿਉਂਕਿ ਸਾਹਮਣੇ ਗੁਰਦੁਆਰਾ ਰਹਿ ਜਾਂਦਾ ਆ, ਔਰ ਪਾਉਂਦੇ ਜਾਂਦੇ ਆ। ਕਿਸੇ ਦਾ ਬੱਚਾ ਲੈ ਕੇ ਆਏ ਸੀ ਆਹ ਜਵਾਕ ਵਾਰੀ ਨਾਲ ਚੱਕ ਚੱਕ ਕੇ, ਤੇ ਹੁਣ ਜਵਾਕ ਜਾਂ ਇਹਦਾ ਸਿੱਟਤਾ ਇਹਨਾਂ ਨੇ, ਚਾਹੇ ਕੋਈ ਗੱਲ ਬਣ ਗਈ, ਜਵਾਕ ਚੀਕ ਚਿਹਾੜਾ ਪਾਉਂਦਾ ਜਾਂਦਾ।
ਨਹੀਂ, ਉਹਨਾਂ ਦੀ ਕੁੜੀ ਆ ਇਹ ਕਾਲੇ ਦੀ ਛੋਟੀ।
ਕਿਹੜੇ ਕਾਲੇ ਦੀ?
ਉਹਦੀ ਉਹ ਕਿਹੜੀ ਉਹ।
ਉਹਦੀ। ਉਧਰ ਜਾਂਦੇ ਹੀ ਨਹੀਂ। ਹੋਰ ਨੂੰ ਥਾਈ ਖਾਈ ਉਹਨੂੰ ਤਾਂ ਪਾਣੀ ਡੁੱਲਣ ਲੱਗ ਗਿਆ। ਮੋਟਰ ਬੰਦ ਕਰਕੇ ਆਏ ਮੋਟਰ। ਤੇ ਅੱਜ ਛੁੱਟੀ ਕਰ ਦਿੰਦੇ, ਫਿਰ ਦੂਜੇ ਬੱਚੇ ਦਾ ਟੂਰ ਤੇ ਗਏ।
ਸੱਦਣਾ ਮੈਡਮ ਮੰਮੀ ਨੇ।
ਹਾਂ,
ਸਟਾਫ ਬੱਸ ਤੇ ਜਾ ਰਹੇ ਸੀ ਸਟਾਫ।
ਨਹੀਂ, ਹੋਰ ਕੋਈ ਬੱਸ ਕਰਾਈਏ। ਕੀ ਪਤਾ ਦੱਸਿਆ ਸੀ ਚੈੱਕ ਕਰਕੇ ਉਹ ਮੋਟਰ।
ਹੈ ਹੋ ਰਿਹਾ ਜੀ ਰੈਡੀ ਸਕੂਲ ਜਾਣ ਵਾਸਤੇ ਤੇ ਹੁਣ ਮੋਟਰ ਬੰਦ ਕਰਕੇ ਆਇਆ। ਟੈਂਕੀ ਫਿਰ ਆਪਾਂ ਤੜਕੇ ਭਰ ਦਿੰਦੇ ਹੁੰਦੇ ਹਾਂ ਪਾਣੀ ਵਾਲੀ। ਕੱਪੜੇ ਆਪਾਂ ਕੱਲ੍ਹ ਸ਼ਾਮ ਨੂੰ ਧੋਲੇ ਸੀ, ਹੈ ਨਹੀਂ ਸੀ।
ਪ੍ਰਿੰਸੀਪਲ
ਡੈਡੀ ਗੁਰਦੁਆਰੇ ਗਏ ਵੇ ਆ। ਹੈਂ।
ਨੇ ਮੀਟਿੰਗ ਕਰਕੇ ਦੱਸਿਆ ਸੀ ਨਾ ਕਿ ਸਟਾਫ ਬੱਸ ਨਹੀਂ ਆਉਣਾ।
ਜਦ ਟੀਚਰ ਥੋੜੇ ਆਉਣਗੇ, ਸਟਾਫ ਬੱਸ ਕਿੱਥੇ ਆਊਗੀ?
ਟੀਚਰ ਜਿਨ੍ਹਾਂ ਨੇ ਆਉਣਾ ਉਹ ਵੈਨ ਤੇ ਆਉਣਗੇ।
ਉਹ ਤਾਂ ਬਾਲੇ ਸੰਦਿਆਂ ਦੇ ਗਏ ਆ, 2:30-3 ਵਜੇ ਦੇ ਗਏ।
ਬਠਿੰਡੇ ਵਾਲੀ ਵੈਨ ਤੇ ਆਉਣਗੇ, ਜਿਹੜੇ ਬਠਿੰਡੇ ਵਾਲਿਆਂ ਦਾ ਮੈਨੂੰ ਸਾਡੇ ਸਕੂਲ ਦਾ। ਮੈਨੂੰ ਕਹਿੰਦਾ ਨੀਂਦ ਵੀ ਨਹੀਂ ਆਉਂਦੀ।
ਤੇ ਸੌ ਜਾਣਗੇ ਬੱਸਾਂ 'ਚ, ਉਹਨਾਂ ਨੇ ਕਰਨਾ। ਬੱਚੇ ਜਦੋਂ ਉਤਰਨਾ ਹੋਇਆ ਉਦੋਂ 10 ਮਿੰਟ ਟੀਚਰ ਪਹਿਲਾਂ ਵਿਸਲ ਮਾਰ ਦੇਣਗੇ ਵੀ ਉੱਠ ਜਾਓ ਬੱਚਿਓ, ਹੁਣ ਉਤਰਨਾ ਹੈ। ਅਨੰਦਪੁਰ ਸਾਹਿਬ ਕਿੱਥੇ ਆ?
ਕਿੱਥੇ ਆ?
ਬਹੁਤ ਦੂਰ ਆ।
ਬਿਹਾਰ ਚ।
ਵਾਹ, ਪਤਾ ਨਹੀਂ ਇੱਧਰ ਪਹਾੜੀ ਕੁਛ ਏਰੀਏ 'ਚ ਆ ਜਾਂਦਾ, ਨੈਣਾ ਦੇਵੀ ਕੰਨੀ ਜਾਂਦੇ ਨੂੰ ਰਾਹ 'ਚ ਆਉਂਦਾ। ਮੈਨੂੰ ਲੱਗਦਾ ਫਿਰ ਮਾਮਾ ਤਾਂ ਬਹੁਤ ਅੜ ਜਾਂਦਾ।
ਹੁਣ ਤੁਰਨਾ।
ਵੱਡਾ ਮਾਮਾ, ਖਾਲਸਾ ਮਾਮਾ।
ਅੱਛਾ।
ਆਪਾਂ ਬੰਨਦੇ ਜੀ ਸਹਿਜ ਤੇ ਦਸਤਾਰ। ਸਹਿਜ ਹੋ ਰਿਹਾ ਸਕੂਲ ਵਾਸਤੇ ਰੈਡੀ।
ਰੈਡੀ ਹੋ ਗਿਆ ਹੈ, ਥੋੜਾ ਜਿਹਾ ਰਹਿ ਗਿਆ।
ਬਾਕੀ ਤਾਂ ਸਾਰਾ ਰੈਡੀ ਆਪ ਹੋ ਜਾਂਦਾ, ਬਸ ਸਿਰ ਵਾਹ ਕੇ ਦਸਤਾਰ ਬੰਨਣ ਦਾ ਕੰਮ ਬੜਾ ਵੱਡਾ ਹੋ ਜਾਂਦਾ। ਫਿਰ ਉਹ ਸਹਿਜ ਦੀ ਮੰਮਾ ਨੂੰ ਬੰਨਣੀ ਪੈਂਦੀ ਹੈ। ਸਗਲੀ ਜਿੰਦ ਮਿਟਾਈ।
ਮੈਂ ਤਾਂ ਪਾਣੀ।
ਹਾਂ ਹਾਂ,
ਅੱਜ ਅਸੀਂ ਛੁੱਟੀ ਕੀਤੀ because ਕੱਲ੍ਹ ਨੂੰ ਵੀ ਛੁੱਟੀ ਕਰਨੀ ਸੀ।
ਕੱਲ੍ਹ ਨੂੰ ਤਾਂ ਫਿਰ ਬੰਦ ਹੀ ਜਾਂਦੀ ਆ ਨਾ ਬੱਚੇ।
ਤੇ ਸਾਨੂੰ ਅੱਜ ਕੰਮ ਵਾਧੂ ਮਿਲੂਗਾ। ਕਿਉਂਕਿ ਹੈਲਮਟ ਮੈਨੂੰ
ਆਪਾਂ ਕਰ ਲਈਏ ਸੈੱਟ ਪੱਗ ਜੀ, ਫਿਰ ਤੁਹਾਨੂੰ ਮਿਲਦੇ ਆ।
ਠੀਕ ਹੈ।
ਸਹਿਜ ਖਾਈ ਜਾਂਦਾ ਜੀ ਰੋਟੀ। 5 ਮਿੰਟ ਰਹਿ ਗਏ ਪੁੱਤ ਵੈਨ ਆਉਣ 'ਚ ਤੇ ਹੋ ਗਿਆ ਤਕਰੀਬਨ ਤਕਰੀਬਨ ਰੈਡੀ। ਆਪਣਾ ਪੋਚਾ ਰਹਿ ਗਿਆ ਜੀ, ਲਾਉਣੇ ਆ ਤੇ ਫਿਰ ਰੋਟੀਆਂ ਖਾਵਾਂਗੇ। ਰਸੋਈ ਦੇ ਕੰਮ ਸਾਰੇ ਹੋ ਗਏ ਆ। ਭਾਜੀ ਤੁਹਾਡੇ ਗਏ ਦੁਕਾਨ ਬੰਨੀ ਤੇ ਆਪਾਂ ਕਰਦੇ ਹਾਂ ਸਕੀਮ, ਨਹਾ ਕੇ ਤੇ ਰੋਟੀ ਖਾਵਾਂਗੇ। ਤੇ ਹੋਰ ਵਧੀਆ ਜੀ, ਕੁੱਲ ਮਿਲਾ ਕੇ ਦਿਨ ਔਖਾ ਹੀ ਹੈ ਬਸ, ਕੰਮ ਬਹੁਤ ਔਖੇ ਕਰਨੇ। ਮੂੰਹ ਸਾਰਾ ਲਿਬੜ ਗਿਆ।
ਬਾਏ ਸਾਰਿਆਂ ਨੂੰ।
ਬਾਏ ਸਾਰਿਆਂ ਨੂੰ। ਤੇ ਬਸ ਦਈ।
ਬਸ ਦੇ ਰੋਟੀ।
ਆਏ ਰੋਟੀ ਕੋਈ ਖਾਧੀ ਹੈ ਇਹ ਆਏ ਜਾਂ ਕੁਛ ਹੀ ਕਰਕੇ ਤੇ ਤਾਂਹੋਂ ਤਾਂ ਕਿ ਸਾਡੀਆਂ ਲੱਤਾਂ ਦੁਖਦੀਆਂ ਤੇ ਫਲਾਨਾ ਹੁੰਦਾ, ਢਿਮਕਾ ਹੁੰਦਾ।
ਆ ਰੋਟੀ ਰੱਖ ਕੇ ਮੈਂ ਓਕੇ।
ਓਕੇ, ਬਸ ਬੈਗ ਚੱਕ ਕੇ ਹੈਂਡ ਵਾਸ਼ ਕਰਕੇ। Bag is coming ਤੇ ਤੂੰ ਗੋਇੰਗ ਗੋਇੰਗ ਟੂ ਵਾਟਰ ਪੀ ਰਿਹਾ ਜੀ ਸਹਿਜ।
Tomorrow is holiday.
ਅੱਜ ਹਾਂ, ਕੱਲ੍ਹ ਨੂੰ ਛੁੱਟੀ ਹੈ।
99% ਤਾਂ ਹੈਗਾ, 1%।
ਨਹੀਂ, ਛੁੱਟੀ ਤਾਂ ਛੁੱਟੀ ਹੁੰਦੀ ਹੈ।
ਸਾਡੇ ਸਕੂਲ ਵਾਲੇ ਪੱਕੀ ਨਹੀਂ ਕਰ।
ਮੂੰਹ ਤੇ ਇੱਕ ਗਿੱਲਾ ਹੱਥ ਕਿਹਨੇ ਮਾਰਨਾ?
ਮੈਂ ਖੁਦ। Bye tata, love you, bye tata. ਮੈਂ ਚੱਲਾ ਸਕੂਲ।
ਬਾਏ ਫਿਰ ਹੈ।
ਬਾਏ।
ਓਕੇ।
ਕੱਲ੍ਹ ਨੂੰ ਮਿਲਦੇ ਹਾਂ।
ਕੱਲ੍ਹ ਨੂੰ ਨਹੀਂ, ਸ਼ਾਮ ਨੂੰ ਹੀ ਮਿਲਦੇ ਆ। ਚਲੋ ਠੀਕ ਆ ਫਿਰ।
Bye, love you.
Bye bye. ਚਲੋ ਠੀਕ ਹੈ ਜੀ, ਅੱਜ ਵਾਲੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਆਪਾਂ। ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਮੇਰੀ ਅੱਖ ਤੇ ਗਿਆ ਪਤਾ ਨਹੀਂ ਕੀ ਹੋ ਗਿਆ। ਪਹਿਲਾਂ ਤਾਂ ਸੁੱਜੀਆਂ ਬਹੁਤ ਦੋਨੇ ਅੱਖਾਂ ਹਨਾ, ਤੇ ਇੱਧਰ ਅੱਖ ਨੂੰ ਤਾਂ ਆਰਾਮ ਆ ਗਿਆ, ਇੱਥੇ ਪਤਾ ਨਹੀਂ ਕੀ ਪ੍ਰੋਬਲਮ ਜਿਹੀ ਹੋ ਗਈ, ਚਿੱਟਾ ਜਿਹਾ ਦਾਣਾ ਜਿਹਾ ਬਣ ਗਿਆ। ਤੇ ਚਲੋ ਹੋਰ ਵਧੀਆ ਠੀਕ ਠਾਕ ਆ ਜੀ ਹਨਾ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ ਆ, ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਤੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਕੋਟੀ ਸ਼ੁਰੂ ਕਰਨੀ ਹੈ ਜੀ ਆਪਾਂ ਅੱਜ, ਹੋ ਰਹੀ ਆਪਣੀ ਪੱਛਮ।
ਤੇ ਹਫ਼ਤੇ ਕੁ 'ਚ, 10 ਕੁ ਦਿਨਾਂ 'ਚ ਆਪਾਂ ਪੂਰੀ ਕਰਕੇ ਦੇਣੀ ਹੈਗੀ ਇਹ। ਜੈਂਟਸ ਸਕੂਟੀ ਆ ਫੁੱਲ ਸਾਈਜ਼। ਤੇ ਕੋਈ ਨਹੀਂ, ਕਰ ਦਿਆਂਗੇ, ਕੰਮ ਹੀ ਕਰਨਾ, ਆਪਾਂ ਹੀ ਕਰਨਾ ਜੀ। ਤੇ ਨਾਲੇ ਅੱਜ ਬਾਜ਼ਾਰ ਜਾ ਕੇ ਆਉਣਾ ਗਾ, ਥੋੜ੍ਹਾ ਜਿਹਾ ਸਮਾਨ ਸਮੂਨ ਜਿਹਾ ਲੈ ਕੇ ਆਉਣਾ ਘਰੇ। ਪੁੱਛਦੇ ਹਾਂ ਤੁਹਾਡੇ ਭਾਜੀ ਨੂੰ, ਜੇ ਟਾਈਮ ਹੋਇਆ ਤਾਂ ਜਾ ਕੇ ਆਵਾਂਗੇ। ਤੇ ਕੁਛ ਦੀਵਾਲੀ ਦਾ ਸਮਾਨ ਲੈ ਕੇ ਆਉਣਾ, ਕੰਮ ਧੰਦੇ ਕਾਫੀ ਉਹਨਾਂ ਕਰਨੇ। ਹਾਲੇ ਇੱਕ ਅੱਧਾ ਸਾਰੀਆਂ ਦੀਵਾਲੀ ਦੀਆਂ ਸਫਾਈਆਂ ਰਹਿੰਦੀਆਂ ਕਰਨ ਵਾਲੀਆਂ, ਇੱਕ ਦਿਨ ਵੇਖਦੇ ਹਾਂ, ਹੋ ਸਕਦਾ ਕੱਲ੍ਹ ਨੂੰ ਹੀ ਕਰੀਏ, ਸਹਿਜ ਨੂੰ ਛੁੱਟੀ ਹੈ ਕੱਲ੍ਹ ਨੂੰ। ਮੋਟੇ ਮੋਟੇ ਕੰਮ ਕੱਲ੍ਹ ਨੂੰ ਕਰ ਲਾਂਗੇ, ਬਾਕੀ ਕੱਲ੍ਹ ਨੂੰ ਵੇਖੀ ਜਾਊਗੀ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਤੇ ਅੱਜ ਸਹਿਜ ਇਕੱਲਾ ਹੀ ਜਾਊਗਾ ਸਕੂਲ, ਦੂਜੇ ਬੱਚੇ ਟੂਰ ਤੇ ਗਏ ਹੋਏ ਆ। ਆਪਣਾ ਕੀਰਤ ਵੀ ਟੂਰ ਤੇ ਗਿਆ ਹੋਇਆ। ਉਹ ਤਾਂ ਮੈਨੂੰ ਲੱਗਦਾ 2:30-3 ਵਜੇ ਦੇ ਹੀ ਛੱਡ ਕੇ ਆਇਆ ਉਹਦਾ ਡੈਡੀ ਹੁਣ। ਤੇ ਸਹਿਜ ਨੇ ਵੀ ਜਾਣਾ ਸੀਗਾ, ਪਰ ਫਿਰ ਨਾ ਛੋਟੇ ਬੱਚੇ ਕਰਕੇ ਥੱਕ ਜਾਂਦੇ ਆ, ਬਿਮਾਰ ਬਹੁਤ ਹੋ ਜਾਂਦਾ ਸਹਿਜ, ਫਿਰ ਤਾਂਹੀਓ ਨਹੀਂ ਗਿਆ। ਪਿਛਲੀ ਵਾਰ ਤਾਂ ਗਿਆ ਸੀਗਾ, ਐਤਕੀ ਨਹੀਂ ਗਿਆ। ਚਲੋ ਕੋਈ ਗੱਲ ਨਹੀਂ ਜੀ, ਫਿਰ ਠੀਕ ਆ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।